ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਧਰਾਂਗੇ ਦੋਸਤੋ ਹਾਰੇ ਦੇ ਵਿੱਚ ਖਿਚੜੀ। ਠੀਕ ਹੈ ਜੀ। ਦਾਲ ਪਾ ਕੇ ਆਪਾਂ ਮੋਠ ਇਹ ਪਾ ਕੇ ਆਪਾਂ ਰਿੱਝਣੇ ਧਰ ਦਿੱਤੇ ਆ। ਜਦੋਂ ਇਹ ਰਿੱਝ ਗਏ ਤੇ ਲਓ ਵੀ ਮਿੱਤਰੋ, ਮੋਠ ਆਪਣੇ ਗਏ ਆ ਰਿੱਝ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਵਲ ਖਿਚੜੀ ਬਣਾਉਣ ਵਾਸਤੇ। ਚਾਵਲ, ਮੋਠ, ਚਾਵਲ, ਖਿਚੜੀ। ਠੀਕ ਹੈ ਜੀ। ਹਫ਼ਤੇ ਦੇ ਵਿੱਚ ਇੱਕ ਵਾਰੀ ਜਾਂ ਦੋ ਵਾਰੀ ਰਾਤ ਦੇ ਟਾਈਮ ਜ਼ਰੂਰ ਬਣਾ ਕੇ ਖਾਇਆ ਕਰੋ, ਰੋਟੀ ਛੱਡ ਦਿਆ ਕਰੋ। ਲਓ ਜੀ, ਖਿਚੜੀ ਆਪਣੀ ਬਣ ਕੇ ਤਿਆਰ ਬਿਲਕੁਲ। ਠੀਕ ਹੈ ਜੀ। ਹੁਣ ਇਹਦੇ ਵਿੱਚ ਚਾਹੇ ਤਾਂ ਦਹੀਂ ਪਾ ਲਓ। ਠੀਕ ਹੈ ਜੀ। ਜੇ ਗਰਮ ਗਰਮ ਖਾਣੀ ਆ ਤਾਂ ਇਹਦੇ ਵਿੱਚ ਦੇਸੀ ਘਿਓ ਦੇ 2 ਚਮਚੇ ਪਾਓ ਤੇ ਆਨੰਦ ਲਓ ਖਾ ਕੇ। ਠੀਕ ਹੈ ਜੀ।